ਇੱਕ ਘੁਮਿਆਰ ਬੜਾ ਮਿਹਨਤੀ ਤੇ ਕਮਾਊ ਬੰਦਾ ਸੀ। ਉਹ ਆਪਣੇ ਕੰਮ ਵਿੱਚ ਮਸਤ ਰਹਿੰਦਾ ਸੀ। ਜਿਹੜੀ ਰੁੱਤ ਹੁੰਦੀ, ਉਸ ਅਨੁਸਾਰ ਆਪਣੇ ਆਪ ਨੂੰ ਢਾਲ ਲੈਂਦਾ। ਜੇ ਗਰਮੀ ਹੁੰਦੀ ਤਾਂ ਖੋਤੇ ਉੱਪਰ ਖੁਰਜੀਆਂ ਤੌੜਿਆਂ ਦੀ ਭਰ ਕੇ ਪਿੰਡੋ-ਪਿੰਡ ਵੇਚਦਾ ਫਿਰਦਾ, ਕਿਉਂਕਿ ਲੋਕਾਂ ਨੇ ਠੰਡਾ ਪਾਣੀ ਪੀਣ ਵਾਸਤੇ ਘੜੇ ਤਾਂ ਅਕਸਰ ਲੈਣੇ ਹੀ ਸੀ ਤੇ ਇੰਜ ਉਹਦੀ ਚੰਗੀ ਲੋਕਾਂ ਵਿੱਚ ਪੈਠ ਬਣ ਗਈ ਸੀ। ਉਹ ਹਾੜ੍ਹੀ ਆਉਣ ਤੋਂ ਪਹਿਲਾਂ ਕੰਮ ਸ਼ੁਰੂ ਕਰ ਲੈਂਦਾ ਅਤੇ ਅੱਧ ਜੇਠ ਤੱਕ ਉਹਦਾ ਕੰਮ ਚੱਲਦਾ ਰਹਿੰਦਾ। ਫਿਰ ਉਹ ਭੱਠੇ 'ਤੇ ਇੱਟਾਂ ਦਾ ਕੰਮ ਕਰਦਾ। ਮੀਂਹ ਸ਼ੁਰੂ ਹੋਣ ਤੋਂ ਪਹਿਲਾਂ ਉਹ ਭੱਠੇ 'ਤੇ ਕੰਮ ਕਰਦਾ ਅਤੇ ਫਿਰ ਖੁਰਜੀਆਂ ਭਰ-ਭਰ ਕੇ ਸਬਜ਼ੀਆਂ ਵਗੈਰਾ ਆਦਿ ਵੇਚਦਾ ਰਹਿੰਦਾ। ਇਸ ਤਰ੍ਹਾਂ ਉਸਦੇ ਘਰ ਦਾ ਗੁਜ਼ਾਰਾ ਚੱਲਦਾ ਸੀ। ਕੇਰਾਂ ਉਹਦੀ ਘਰਵਾਲੀ ਉਹਦੇ ਨਾਲ ਖੈਬੜ ਪਈ, ਬਈ ਤੂੰ ਟਿਕ ਕੇ ਕੰਮ ਕਰ ਲੈ, ਚਾਰ ਚੁਫੇਰੇ ਕਦੇ ਕਿਹੜੇ ਕੰਮ, ਕਦੇ ਕਿਹੜੇ ਕੰਮ। ਪਰ ਉਹ ਆਪਦੀ ਥਾਂ ਸੱਚਾ ਸੀ ਕਿ ਮੇਰਾ ਕਿਹੜਾ ਦਿਲ ਨਹੀਂ ਕਰਦਾ, ਕਿ ਕੀ ਕਰਾਂ, ਇੱਕ ਕੰਮ 12 ਮਹੀਨੇ 30 ਦਿਨ ਨਹੀਂ ਚੱਲਦਾ। ਪਰ ਢਿੱਡ ਵਿੱਚ 14 ਡੰਗ ਕੁਝ ਨਾ ਕੁਝ ਤਾਂ ਜਿਉਂਦੇ ਰਹਿਣ ਲਈ ਪਾਉਣਾ ਹੀ ਪੈਂਦਾ। ਪਰ ਸਿਆਣੇ ਕਹਿੰਦੇ ਨੇ, ਤੀਵੀਂ ਦੀ ਗਿੱਚੀ ਪਿੱਛੇ ਮੱਤ ਹੁੰਦੀ ਆ। ਪਰ ਜਿੱਦੜ ਕਿੱਥੇ ਹਟਦੀ ਸੀ, ਇੱਕੋ ਗੱਲ ਦੇ ਮਗਰ ਪਈ ਸੀ। ਅਖੀਰ ਉਹਨੇ ਘਰੋਂ ਗੈਰ ਦਿੱਤੀ। ਉਹਨੇ ਦਿਨ ਤਾਂ ਕੱਢ ਲਿਆ, ਪਰ ਉੱਥੇ ਬੈਠ ਕਦੇ ਇੱਥੇ ਬੈਠ ਮੂਹਰੇ ਰਾਤ ਆ ਗਈ। ਘਰੋਂ ਵੀ ਨਾ ਕੋਈ ਜਵਾਕ ਤੇ ਨਾ ਕੋਈ ਖਸਮ ਲੈਣ ਆਇਆ। ਉਹਨੂੰ ਆਪਣੀ ਔਕਾਤ ਦਾ ਪਤਾ ਲੱਗ ਗਿਆ ਸੀ। ਜਦ ਕੋਈ ਪੇਸ਼ ਨਾ ਗਈ ਤਾਂ ਉਹ ਰੂੜੀਆਂ ਉੱਤੇ ਲਿਟਦੇ ਖੋਤੇ ਵਾਂਗੂੰ ਗਲ ਨੂੰ ਜੱਫੀ ਪਾ ਕੇ ਕਹਿਣ ਲੱਗੀ, ਛੱਡ ਦੇ ਨੀਲਿਆ, ਮੈਂ ਨਹੀਂ ਘਰੇ ਜਾਣਾ। ਪੁੱਤ, ਜਾਣ ਦੇ ਗੁੱਸੇ ਨੂੰ, ਇੱਕ ਵਾਰੀ ਆਖ ਦਿੱਤਾ ਕਿ ਘਰ ਨਹੀਂ ਜਾਣਾ। ਘੁਮਿਆਰ ਦੇਖ ਰਿਹਾ ਸੀ, ਵਾਕਿਆ ਹੀ ਕਈ ਬੁੜੀਆਂ ਫੱਫੇ ਕੁੱਟਣੀਆਂ ਹੁੰਦੀਆਂ ਨੇ, ਜਾਣ ਬੁੱਝ ਕੇ ਗੱਡੇ ਨਾਲ ਕੱਟਾ ਬੰਨ੍ਹਣ ਨੂੰ ਫਿਰਦੀਆਂ। ਉਹਨੇ ਵੀ ਦਿਲ ਧਰਾਉਣ ਨੂੰ ਆਖ ਦਿੱਤਾ, ਲੈ ਆ ਪੁੱਤ, ਵਿਚਾਰੀ ਬਿਨਾਂ ਘਰ ਸੁੰਨਾ ਮੂਹਰੇ ਰਾਤ ਆਉਂਦੀ ਐ। ਇੱਕ ਵਾਰ ਉਸਨੂੰ ਇੱਟਾਂ ਢੋਂਦੇ ਲਾਲ ਹੀਰਾ ਲੱਭ ਗਿਆ। ਉਹਨੇ ਖੁਰਜੀ ਵਿੱਚ ਪਾਇਆ ਤੇ ਘਰ ਲੈ ਆਇਆ। ਰਾਤ ਨੂੰ ਉਹ ਹੀਰਾ ਚਮਕੀ ਗਿਆ। ਉਹਨੇ ਕਿਹਾ ਵੀ ਆਹ ਤਾਂ ਗੱਲ ਬਣ ਗਈ, ਹਨੇਰੇ ਮੂੰਹ ਨ੍ਹੇਰੇ ਵਿੱਚ ਕੰਮ ਕਰਨਾ ਪੈਂਦਾ ਏ, ਇਹ ਤਾਂ ਬਈ ਮੈਂ ਖੋਤੇ ਦੇ ਗਲ ਨਾ ਬੰਨ੍ਹ ਦੇਵਾਂਗਾ, ਕਿਉਂਕਿ ਉਹਦੀ ਰੋਜੀ ਰੋਟੀ ਦਾ ਉਹੀ ਸਾਧਨ ਸੀ। ਉਹਨੇ ਲਾਲ ਨੂੰ ਖੋਤੇ ਦੇ ਗਲ ਰੱਸੀ ਵਿੱਚ ਪਾ ਕੇ ਬੰਨ੍ਹ ਦਿੱਤਾ। ਜਦ ਇੱਧਰ ਕੰਮ ਖ਼ਤਮ ਹੋਇਆ ਤਾਂ ਉਹ ਸਤਲੁਜ ਦੇ ਪਾਰ ਉੱਧਰ ਕੰਮ ਕਰਨ ਵਾਸਤੇ ਚਲਾ ਗਿਆ। ਫਿਰ ਉਸਨੇ ਘਰ ਦੀ ਰੋਜ਼ੀ ਰੋਟੀ ਵੀ ਤਾਂ ਕਮਾਉਣੀ ਸੀ। ਸਾਰੇ ਪੂਰ ਸੰਗ ਉੱਤੇ ਵੀ ਖੋਤੇ ਸਮੇਤ ਬੇੜੇ ਵਿੱਚ ਸਵਾਰ ਹੋ ਗਏ। ਰਸਤੇ ਵਿੱਚ ਜਾ ਕੇ ਮਲਾਹ ਨੇ ਪਹਿਲਾਂ ਚਿਰਾਗੀ ਮੰਗੀ ਅਤੇ ਲੋਕਾਂ ਨੇ ਵਿੱਤ ਅਨੁਸਾਰ ਦੇ ਦਿੱਤੀ। ਮੁੜ ਉਹਨੇ ਬੇੜੇ ਵਿੱਚ ਚੜ੍ਹਨ ਦਾ ਭਾੜਾ ਮੰਗਿਆ। ਜਿਹਦੇ ਕੋਲ ਸੀ, ਉਸਨੇ ਦੇ ਦਿੱਤਾ। ਜਿਸ ਕੋਲ ਕੋਈ ਪੈਸਾ ਨਹੀਂ ਸੀ, ਉਸਨੇ ਆਪਣੇ ਮੁਤਾਬਿਕ ਕੋਈ ਚੀਜ਼ ਵਸਤੂ ਦੇ ਦਿੱਤੀ। ਜਦ ਘੁਮਿਆਰ ਦੀ ਵਾਰੀ ਆਈ ਤਾਂ ਘੁਮਿਆਰ ਕੋਲ ਕੋਈ ਵੀ ਪੈਸਾ ਨਹੀਂ ਸੀ। ਉਸਨੇ ਕਿਹਾ, ਮੈਂ ਤਾਂ ਨੰਗ ਮਲੰਗ ਆਂ, ਉੱਧਰ ਕਮਾਈ ਕਰਨ ਚੱਲਿਆ ਹਾਂ, ਮੁੜਦਾ ਹੋਇਆ ਦੇ ਦਊਂ ਤੈਨੂੰ ਤੇਰੇ ਪੈਸੇ।
ਮਲਾਹ ਕਹਿੰਦਾ, "ਭਰਾਵਾ, ਮੈਂ ਵੀ ਜਵਾਕ ਪਾਲਣੇ ਆ, ਮੈਂ ਵੀ ਘਰਵਾਲੀ ਦੇ ਹੱਥ 'ਤੇ ਜਾ ਕੇ ਪੈਸੇ ਧਰਨੇ ਨੇ, ਇੰਜ ਨਹੀਂ ਸਰਨਾ। ਫਿਰ ਯਾਰ, ਮੇਰੇ ਕੋਲ ਤਾਂ ਖੋਤਾ ਐ, ਮੈਂ ਇਹਦੀ ਕਮਾਈ ਹੀ ਖਾਂਦਾ ਹਾਂ, ਹੋਰ ਕੁਝ ਤਾਂ ਨਹੀਂ, ਤੂੰ ਇਹਨੂੰ ਹੀ ਰੱਖ ਲੈ। ਲੈ ਵੇਖ ਖਾਂ, ਇਹਦੇ ਗਲ 'ਚ ਆਹ ਚੀਜ਼ ਜਿਹੀ ਆ, ਇਹ ਧੁੱਪ ਵਿੱਚ ਹੀ ਚਮਕਦੀ ਆ ਤੇ ਜਾਂ ਫਿਰ ਹਨੇਰੇ ਵਿੱਚ।" ਮਲਾਹ ਨੇ ਉਸ ਲਾਲ ਨੂੰ ਬੇੜੇ ਦੇ ਉੱਪਰ ਖੜ੍ਹੇ ਕੀਤੇ ਤਿਕੋਣੇ ਬਾਂਸਾਂ ਨਾਲ ਬੰਨ੍ਹ ਦਿੱਤਾ। ਰਾਤ ਨੂੰ ਉਹ ਚਮਕਿਆ ਕਰੇ। ਮਲਾਹ ਨੇ ਕਿਹਾ ਵੀ ਆਹ ਤਾਂ ਮੌਜ ਬਣ ਗਈ, ਰਾਤ ਬਰਾਤੇ ਬੇੜੇ ਦੇ ਲੋਕਾਂ ਨੂੰ ਸੂਹ ਸਿਆਣ ਆ ਜਾਇਆ ਕਰੂ। ਇੱਕ ਦਿਨ ਹੋਣੀ ਰੱਬ ਦੀ ਇੱਕ ਜੌਹਰੀ, ਜਿਹੜਾ ਹੀਰੇ ਜਵਾਹਰਾਤਾਂ ਦਾ ਪੂਰਾ ਪਰਖ ਕਰ ਸਕਦਾ ਸੀ, ਉਸ ਬੇੜੇ ਵਿੱਚ ਸਵਾਰ ਹੋ ਗਿਆ। ਸਤਲੁਜ ਪਾਰ ਕਰਕੇ ਨਿਗਾਹ ਬੇੜੇ ਉੱਪਰ ਬੰਨ੍ਹੇ ਹੀਰੇ 'ਤੇ ਪਈ। ਉਹਨੇ ਮਲਾਹ ਨੂੰ ਹੀਰਾ ਵੇਚਣ ਵਾਸਤੇ ਪੁੱਛਿਆ। ਉਸਨੇ ਕਿਹਾ ਕਿ ਮੈਂ ਇਸ ਕੱਚ ਨੂੰ ਖਰੀਦਣਾ ਚਾਹੁੰਦਾ ਹਾਂ। ਤਾਂ ਮਲਾਹ ਨੇ ਕਿਹਾ, "ਭਰਾਵਾ, ਮੈਨੂੰ ਤਾਂ ਇਹਦੇ ਬਾਰੇ ਕੁਝ ਨਹੀਂ ਪਤਾ, ਤੂੰ ਹੀ ਦੱਸ ਕਿੰਨੇ ਪੈਸੇ ਦੇਣੇ ਨੇ?" ਜੌਹਰੀ ਨੇ ਸੋਚਿਆ, ਇਹ ਤਾਂ ਨਾਸਮਝ ਹੈ, ਇਸ ਨੂੰ ਕੋਈ ਪਰਖ ਨਹੀਂ ਹੈ ਕਿ ਇਹ ਕੱਚ ਹੈ ਜਾਂ ਫਿਰ ਹੀਰਾ। ਬਈ ਮੈਂ ਇਹਦੇ ਸਿਰਫ਼ ਤੈਨੂੰ 2 ਰੁਪਈਏ ਦੇ ਸਕਦਾ ਹਾਂ। ਜੌਹਰੀ ਨੇ ਸੋਚਿਆ ਕਿ ਇਸ ਨੂੰ ਤਾਂ ਇਸ ਦੀ ਅਸਲ ਕੀਮਤ ਦਾ ਵੀ ਨਹੀਂ ਪਤਾ ਕਿ ਇਹ ਕਿੰਨੇ ਲੱਖਾਂ ਕਰੋੜਾਂ ਦਾ ਹੈ। ਮਲਾਹ ਖੁਸ਼ ਹੋ ਗਿਆ। ਜੌਹਰੀ ਨੇ 2 ਰੁਪਈਏ ਦੇ ਕੇ ਉਹ ਲਾਲ ਲੈਣ ਦਾ ਫੈਸਲਾ ਕੀਤਾ ਅਤੇ ਕਿਹਾ, "ਦੇਣਾ ਤਾਂ ਦੇ ਦੇ, ਨਹੀਂ ਤਾਂ ਤੇਰੀ ਮਰਜ਼ੀ ਹੈ।" ਮਲਾਹ ਨੇ ਸੋਚਿਆ, ਜੋ ਵੱਟਿਆ ਸੋ ਖੱਟਿਆ, ਲਿਆ ਬਈ ਦੇ ਦੇ 2 ਰੁਪਈਏ। ਮਲਾਹ ਸੋਚ ਰਿਹਾ ਸੀ ਕਿ ਇਸ ਕੱਚ ਦੇ ਮੈਨੂੰ 2 ਰੁਪਈਏ ਮਿਲ ਰਹੇ ਨੇ ਤਾਂ ਚੰਗੀ ਗੱਲ ਹੀ ਹੈ। ਆਖਦਾ, ਬਈ ਉਹ ਪੱਥਰ ਕੀ ਕੱਚ ਹੈ, ਉਹ ਮੈਨੂੰ ਫੜਾ ਦੇ। ਜਦ ਮਲਾਹ ਲਾਹੁਣ ਲੱਗਾ ਤਾਂ ਹੇਠਾਂ ਬੇੜੇ ਤੋਂ ਡਿੱਗ ਪਿਆ ਤੇ ਉਹ ਕੱਚ ਚਕਨਾਚੂਰ ਹੋ ਗਿਆ। ਉਹਦੇ ਵਿੱਚੋਂ ਆਵਾਜ਼ ਆਈ, ਵਿਚਾਰਾ ਘੁਮਿਆਰ ਨਾਸਮਝ ਸੀ, ਉਹਨੇ ਮੈਨੂੰ ਖੋਤੇ ਦੇ ਗਲ ਬੰਨ੍ਹ ਛੱਡਿਆ, ਮੈਂ ਕਿਹਾ ਮੇਰੇ ਭਾਗ। ਫਿਰ ਵਿਚਾਰੇ ਮਲਾਹ ਨੇ ਬੇੜੇ ਨਾਲ ਬੰਨ੍ਹ ਛੱਡਿਆ, ਮੈਂ ਕਿਹਾ ਚਲੋ ਮੇਰੀ ਕਿਸਮਤ। ਤੂੰ ਤਾਂ ਜੌਹਰੀ ਸੀ, ਤੈਨੂੰ ਤਾਂ ਮੇਰੀ ਕੀਮਤ ਦਾ ਪਤਾ ਸੀ, ਤੇਰੀ ਪਰਖ 'ਤੇ ਮੈਂ ਖਰਾ ਉਤਰਨਾ ਸੀ। ਪਰ ਦੁਰਫਿੱਟੇ ਮੂੰਹ ਤੇਰੇ, ਲਾਹਨਤ ਹੈ ਤੈਨੂੰ। 100 ਵਾਰੀ ਲਾਹਨਤ ਪਾਈਏ ਤਾਂ ਉਹ ਵੀ ਘੱਟ ਹੈ ਤੈਨੂੰ। ਤੂੰ ਮੇਰਾ ਮੁੱਲ ਸਿਰਫ਼ 2 ਰੁਪਈਏ ਪਾਇਆ। ਤੈਨੂੰ ਤਾਂ ਪਤਾ ਸੀ ਕਿ ਮੈਂ ਇੱਕ ਹੀਰਾ ਹਾਂ, ਮੇਰੀ ਕੀਮਤ ਲੱਖਾਂ ਕਰੋੜਾਂ ਰੁਪਏ ਹੈ, ਪਰ ਤੂੰ ਮੇਰੀ ਕੀਮਤ ਸਿਰਫ਼ 2 ਰੁਪਈਏ ਲਗਾਈ। ਤੇਰੇ ਹੱਥ ਵਿੱਚ ਆਉਣ ਨਾਲੋਂ ਤਾਂ ਮੈਨੂੰ ਮੌਤ ਲੱਖ ਦਰਜੇ ਚੰਗੀ ਹੈ। ਧੰਨਵਾਦ।